ਉਹਦੇ ਵਰਗੀ ਕੋਈ ਸੈਰ ਨਹੀਂ। ਜਿਹੜੀ ਤੜਕੇ ਉੱਠ ਕੇ ਕੀਤੀ ਜਾਵੇ ਤੇ ਉਹਦੇ ਵਰਗੀ ਕੋਈ ਸੈਰ ਨਹੀਂ। ਜੇਠ ਹਾੜ ਦੀਆਂ ਧੁੱਪਾਂ ਵਰਗੀ ਮਿੱਤਰੋ ਕੋਈ ਦੁਪਹਿਰ ਨਹੀਂ। ਮੱਲਿਆਂ ਦੀ ਬੇਰੀ ਵਰਗਾ ਕਹਿੰਦੇ ਕੋਈ ਵੇਰ ਨਹੀਂ। ਤੇ ਜਿਹੜੇ ਵੈਰ ਪੰਜਾਬਣਾਂ ਨਾਲ ਪਾਇਆ, ਫਿਰ ਸਮਝੋ ਉਹਦੀ ਖੈਰ ਨਹੀਂ। ਪੇਸ਼ ਹੈ ਜੀ ਗਿੱਧਾ, ਗਿੱਧਾ, ਗਿੱਧਾ। ਗਿੱਧਾ ਹੋਣ ਜਾ ਰਿਹਾ ਹੈ। ਤੁਸੀਂ ਸਾਰੇ ਹੀ ਪਹਿਲਾਂ ਮੈਨੂੰ ਗਿੱਧੇ ਵਾਲੀ ਇੱਕ ਵਾਰੀ ਤਾੜੀ ਮਾਰੋ। ਗਿੱਧੇ ਵਾਲੀ, ਉਹ ਗਿੱਧੇ ਵਾਲੀ ਗੁਰੂ, ਗਿੱਧੇ ਵਾਲੀ। ਟੀਮ ਵਾਈਜ਼ ਮੈਨੂੰ ਦੱਸਣਾ। Are you ready? Are you ready? Are you ready? ਤੁਸੀਂ ਰੈਡੀ ਹੋ? ਜ਼ੋਰਦਾਰ ਤਾੜੀਆਂ।
ਸੱਸੀਏ ਪੁੱਤਰ ਨੂੰ ਸਮਝਾ, ਤੇਰਾ ਪੁੱਤ ਨੌਕਰ ਚੱਲਿਆ ਈ। ਸੱਸੀਏ ਪੁੱਤਰ ਨੂੰ ਸਮਝਾ, ਤੇਰਾ ਪੁੱਤ ਨੌਕਰ ਚੱਲਿਆ ਈ। ਨੀ ਨੋਹੇ ਤਾਂ ਕੀ ਬੋੜ ਬੋੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਨੋਹੇ ਤਾਂ ਕੀ ਬੋੜ ਬੋੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਮੇਰਾ ਲੈ ਗਿਆ ਯਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਏ। ਮੇਰਾ ਲੈ ਗਿਆ ਯਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਏ। ਮੇਰਾ ਲੈ ਗਿਆ, ਗਿੱਧਾ ਪਾ ਜ਼ੋਰ ਦੀ। ਮੇਰਾ ਲੈ ਗਿਆ ਯਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਏ। ਮੇਰਾ ਲੈ ਗਿਆ ਯਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ। ਸੱਸ ਮੇਰੀ ਨੂੰ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ। ਸੱਸ ਮੇਰੀ ਨੂੰ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ। ਨੀ ਸਹੁਰਾ ਮੇਰਾ ਪੂਜਣ ਚੱਲਿਆ ਲੈ ਕੇ ਲਾਲ ਫੁਲਕਾ। ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ। ਸਾਰੀ ਫੂਕ ਲਈ ਸਾਰੀ ਨੀ ਜੋਤ ਜਗਾਉਂਦੇ ਨੇ। ਦਾੜੀ ਫੂਕ ਲਈ ਸਾਰੀ ਨੀ ਜੋਤ ਜਗਾਉਂਦੇ ਨੇ। ਦਾ- ਮਹਿੰਦੀ ਮਹਿੰਦੀ ਮਹਿੰਦੀ, ਕੱਲਾ ਨਾ ਜਾਈ ਖੇਤ ਨੂੰ, ਕਿੱਕਰ ਤੇ ਕਾਟੋ ਰਹਿੰਦੀ। ਕੱਲਾ ਖੇਤ ਨੂੰ, ਕਿੱਕਰ ਤੇ ਕਾਟੋ ਰਹਿੰਦੀ। ਕੱਲਾ ਨਾ ਜਾਈ ਖੇਤ ਨੂੰ, ਕਿੱਕਰ ਤੇ। ਗੱਭਰੂ ਮੁੰਡਾ ਹੈ ਨੀ ਸ਼ੈਲ ਸ਼ਬੀਲਾ। ਗੱਭਰੂ ਮੁੰਡਾ ਹੈ ਨੀ ਸ਼ੈਲ ਸ਼ਬੀਲਾ।
ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਸਾਡਾ ਲੈ ਗਿਆ ਹਾਏ, ਸਾਡਾ ਲੈ ਗਿਆ ਕਾਲਜਾ ਰੁੱਗ ਭਰ ਕੇ, ਸਾਡਾ ਲੈ ਗਿਆ, ਸਾਡਾ ਲੈ ਗਿਆ ਕਾਲਜਾ ਰੁੱਗ ਭਰ ਕੇ, ਸਾਡਾ ਲੈ। ਖੂਹ ਦੇ ਉੱਤੋਂ ਕੱਲੀ ਜਦੋਂ ਪਾਣੀ ਲੈਣ ਜਾਵਾਂ ਚੰਨਾ, ਖੂਹ ਦੇ ਉੱਤੋਂ ਕੱਲੀ ਜਦੋਂ ਪਾਣੀ ਲੈਣ ਜਾਵਾਂ ਚੰਨਾ, ਕਰਿਆ ਨਾ ਕਰ ਏਨੀ ਜਿੱਦ ਮੁੰਡਿਆ, ਬੇ ਹੋ ਜਾਊ ਲਾ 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 ਲਾ, ਹੋ ਜਾਊ ਲਾ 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 ਲਾ, ਸਾਰੇ ਪਿੰਡ ਵਿੱਚ ਮੁੰਡਿਆ, ਹੋ ਜਾਊ ਲਾ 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 ਲਾ, ਹੋ ਜਾਊ ਲਾ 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 ਲਾ, ਸਾਰੇ ਪਿੰਡ ਵਿੱਚ ਮੁੰਡਿਆ, ਬੇ ਹੋ ਜਾਊ ਲਾ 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 ਲਾ। ਸੁਣ ਇਸ ਗਲੀ ਦੀ ਹਾਕਮਾਈ ਨਾ ਮੁੰਡਿਆਂ ਨੂੰ ਸਮਝਾ, ਸੁਣ ਇਸ ਗਲੀ ਦੀ ਹਾਕਮਾਈ ਨਾ ਮੁੰਡਿਆਂ ਨੂੰ ਸਮਝਾ, ਇਹ ਪੱਗਾਂ ਤੇ ਬਣਦੇ ਟੇਡੀਆਂ ਤੇ ਲੜ ਲੈਂਦੇ ਲਮਕਾ, ਜਵਾਨੀ ਮੁਸ਼ਕਲ ਮਿਲਦੀ ਆ ਹਾਣੀਆਂ ਸੰਭਲ ਕੇ ਵਰਤਾ, ਜਵਾਨੀ ਮੁਸ਼ਕਲ ਮਿਲਦੀ ਆ ਹਾਣੀਆਂ ਸੰਭਲ ਕੇ ਵਰਤਾ, ਜਵਾਨੀ ਮੁਸ਼ਕਲ ਮਿਲਦੀ ਆ। ਸੁਣ ਇਸ ਗਲੀ ਦੀ ਹਾਕਮਾਈ ਨਾ ਕੁੜੀਆਂ ਨੂੰ ਸਮਝਾ, ਸੁਣ ਇਸ ਗਲੀ ਦੀ ਹਾਕਮਾਈ ਨਾ ਕੁੜੀਆਂ ਨੂੰ ਸਮਝਾ, ਇਹ ਗੁੱਤਾਂ ਤਾਂ ਕਰਦੀਆਂ ਦੋ ਦੋ ਤੇ ਅੱਗੇ ਲੈਣ ਲਮਕਾ, ਜਵਾਨੀ ਮੁਸ਼ਕਲ ਮਿਲਦੀ ਆ ਕੁੜੀਏ ਸੰਭਲ ਕੇ ਵਰਤਾ, ਜਵਾਨੀ ਮੁਸ਼ਕਲ ਮਿਲਦੀ ਆ ਕੁੜੀਏ ਸੰਭਲ ਕੇ ਵਰਤਾ, ਜਵਾਨੀ ਮੁਸ਼ਕਲ।
ਵੱਜੇ ਢੋਲਕੀ ਨਗਾਰਾ ਵੇ, ਵੱਜੇ ਢੋਲਕੀ ਨਗਾਰਾ ਵੇ, ਆਜਾ ਨੱਚ ਲਈਏ ਦਿਲਦਾਰਾ ਵੇ, ਆਜਾ ਨੱਚ ਲਈਏ ਦਿਲਦਾਰਾ ਵੇ। ਵੇ ਜਾਂ ਮੈਂ ਗਿੱਧੇ ਵਿੱਚ ਵੜ ਗਈ, ਸਮਝੀ ਧੂੜੇ ਅੰਬਰ ਨੂੰ ਚੜ ਗਈ, ਵੇ ਮੈਂ ਮਾਰੂੰਗੀ ਲਲਕਾਰ ਵੇ। ਵੱਜੇ ਢੋਲਕੀ ਨਗਾਰਾ ਵੇ।
ਛੜੇ ਨਾਲ ਕਰੇ ਦਲੀਲਾਂ, ਛੜਾ ਛੜੇ ਨਾਲ ਕਰੇ ਦਲੀਲਾਂ, ਆਪਾਂ ਵਿਆਹ ਕਰਵਾਈਏ ਬਈ ਜਿਹੜੀ ਆਪਾਂ ਵਿਆਹ ਕੇ ਲਿਆਈਏ, ਜੇ ਜਿਹੜੀ ਆਪਾਂ ਵਿਆਹ ਕੇ ਲਿਆਈਏ, ਛੱਜ ਟੁੰਬਾਂ ਦਾ ਪਾਈਏ, ਗੱਡੀ ਵਿੱਚ ਰੋਂਦੀ ਨੂੰ ਚੁੱਕ ਕਾਲਜੇ ਲਾਈਏ, ਗੱਡੀ ਵਿੱਚ ਰੋਂਦੀ ਨੂੰ ਚੁੱਕ ਕਾਲਜੇ ਲਾਈਏ, ਗੱਡੀ ਵਿੱਚ ਰੋਂਦੀ ਨੂੰ ਚੁੱਕ ਕਾਲਜੇ ਲਾਈਏ, ਗੱਡੀ ਵਿੱਚ ਰੋਂਦੀ ਨੂੰ। ਵਾਲਿਆ ਗੱਡ ਹੌਲੀ ਹੌਲੀ ਤੋਰ, ਗੱਡੇ ਗੱਡੀ ਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਵਾਲੀਆਂ ਮਿਰਦ ਵਿੱਚ ਪੈਂਦੇ ਹਾਲ, ਮੇਰਾ ਮਾਹੀ ਗੜਬਾ, ਮੈਂ ਗੜਬੇ, ਮੇਰਾ ਮਾਹੀ ਗੜਬਾ ਨੀ ਮੈਂ ਗੜ। ਸੱਸ ਮੇਰੀ ਨੇ ਬੜਾ ਸਤਾਇਆ, ਨਿੱਤ ਪੁਆੜੇ ਪਾਉਂਦੀ। ਨੀ ਸੱਸ ਮੇਰੀ ਨੇ ਬੜਾ ਸਤਾਇਆ, ਨਿੱਤ ਪੁਆੜੇ ਪਾਉਂਦੀ। ਆਉਂਦੀ ਜਾਂਦੀ ਰਹੇ ਸਖਾਂਦੀ ਜਦ ਮਾਹੀ ਘਰ ਆਵੇ। ਨੀ ਆਉਂਦੀ ਜਾਂਦੀ ਰਹੇ ਸਖਾਂਦੀ ਜਦ ਮਾਹੀ ਘਰ ਆਵੇ। ਮਾਹੀ ਮੇਰਾ ਨਾ ਲੱਗ ਲਾਗੜਾ, ਮੈਨੂੰ ਕਾਹਦੀ ਥੋੜ, ਮੇਰੀ ਕਿਹਨੇ ਖਿੱਚ ਲਈ ਪਤੰਗ ਵਾਲੀ ਡੋਰ, ਮੇਰੀ ਕਿਹਨੇ ਖਿੱਚ ਲਈ ਪਤੰਗ ਵਾਲੀ ਡੋਰ, ਮੇਰੀ ਕਿਹਨੇ ਖਿੱਚ ਲਈ ਪਤੰਗ ਵਾਲੀ ਡੋਰ। ਕੋਠੇ ਉੱਤੇ ਕੋਠੜਾ, ਕੋਠੇ ਤੇ ਮੈਂ ਚੜ ਗਈ। ਕੋਠੇ ਉੱਤੇ ਕੋਠੜਾ, ਕੋਠੇ ਤੇ ਮੈਂ ਚੜ ਗਈ। ਨੀ ਆਂਦਾ ਮਾਹੀਆ ਦੇਖ ਕੇ ਧੜਮ ਡਿੱਗ ਪਈ। ਆ ਮੈਨੂੰ ਨਾ ਬੁਲਾਇਓ ਨੀ, ਮੇਰਾ ਨਹੀਂ ਟਿਕਾਣੇ ਜੀ। ਮੈਨੂੰ ਨਾ ਬੁਲਾਇਓ ਨੀ, ਮੇਰਾ ਨਹੀਂ ਟਿਕਾਣੇ ਜੀ। ਮੈਨੂੰ ਨਾ ਬੁਲਾਇਓ। ਤਰਵੇ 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 ਤੂੰ ਮਿੰਨਾ ਸੁਣੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਚੈਰੀ ਪਿੰਡ ਸੈਚਾਂ ਤੋਂ। ਅਸੀਂ ਤੁਹਾਡੇ ਨਾਲ ਜੁੜ ਰਹੇ ਹਾਂ, ਮੈਂ ਤੇ ਮੇਰੇ ਨਾਲ ਦੀਆਂ ਸਾਰੀਆਂ ਪੰਜਾਬੀ ਮੁਟਿਆਰਾਂ। ਅੱਜ ਸਾਡੇ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਪਿੰਡ ਸੈਚਾਂ ਦੇ ਸਾਰੇ ਹੀ ਪੰਚਾਇਤ ਮੈਂਬਰਾਂ ਨੇ ਤੇ ਸਮੂਹ ਪੇਂਡੂ ਵਾਸੀਆਂ ਨੇ, ਸਾਰੇ ਹੀ ਸੱਜਣ ਪਤਵੰਤਿਆਂ ਨੇ ਜੋ ਇੱਥੇ ਰਹਿ ਰਹੇ ਨੇ ਜਾਂ ਪਰਦੇਸਾਂ ਵਿੱਚ ਬੈਠੇ ਨੇ, ਸਾਰਿਆਂ ਨੇ ਸਾਡਾ ਬਹੁਤ ਹੀ ਸਹਿਯੋਗ ਕੀਤਾ। ਤੇ ਇਸ ਪ੍ਰੋਗਰਾਮ ਵਿੱਚ ਨਿੱਕੀਆਂ ਵੱਡੀਆਂ ਕੁੜੀਆਂ ਨੇ, ਪੰਜਾਬੀ ਵੱਡੀਆਂ ਮੁਟਿਆਰਾਂ ਨੇ, ਬਜ਼ੁਰਗਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਤੇ ਅਸੀਂ ਸ਼ੁਕਰਗੁਜ਼ਾਰ ਹਾਂ ਪਿੰਡ ਦੀ ਪੰਚਾਇਤ ਦਾ, ਪਿੰਡ ਦੇ ਸਮੂਹ ਲੋਕਾਂ ਦਾ ਤੇ ਐਨ ਆਰ ਐਸ ਵਾਲਿਆਂ ਦਾ, ਜਿਨ੍ਹਾਂ ਨੇ ਸਾਡਾ ਸਿੱਧਾ ਪ੍ਰਸਾਰਣ, ਸਾਡੇ ਇਸ ਪ੍ਰੋਗਰਾਮ ਦਾ ਜਿਹੜਾ ਸਿੱਧਾ ਪ੍ਰਸਾਰਣ ਆ, ਉਹ ਤੁਹਾਡੇ ਤੱਕ ਲਿਆਂਦਾ। ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਰੱਬ ਦੀ ਕਿਰਪਾ ਦੇ ਨਾਲ ਸਾਰਾ ਪ੍ਰੋਗਰਾਮ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਨੇਪਰੇ ਚਾੜਿਆ ਗਿਆ। Thank you ਜੀ, ਸ਼ੁਕਰੀਆ, ਮਿਹਰਬਾਨੀ।